ਔਡੀਆਂ ਸਮੱਸਿਆ ਬਹੁਤ ਜ਼ਿਆਦਾ ਹੈਗੀਆਂ ਜਿਹੜੀ ਸਾਡੀ ਮੌਜੂਦਾ ਗਵਰਨਮੈਂਟ ਇਹਨਾਂ ਨੂੰ ਸਮਝ ਨਹੀਂ ਸਕਦੀ ਹੁਣ ਅਗਨੀਵੀਰ 4 ਸਾਲ ਦੀ ਨੌਕਰੀ ਸਪਾਈ ਕਿਵੇਂ ਦੇਸ਼ ਦੀ ਰੱਖਿਆ ਕਰੂਗਾ ਜਦੋਂ ਉਸ ਨੂੰ ਪੂਰੀ ਟ੍ਰੇਨਿੰਗ ਹੀ ਨਹੀਂ ਹੈ ਟੈਕਨੋਲੋਜੀ ਦੇ ਬਾਰੇ ਆਪਣੇ ਜਿਸਮ ਨੂੰ ਤਕੜੇ ਕਰਨ ਬਾਰੇ ਦਾ ਪੇਚ ਮਾਰਨੇ ਔਰ ਜਿਹੜੀਆਂ ਆਵਾਜ਼ਾਂ ਜੰਗਲ ਚੋਂ ਆਉਂਦੀਆਂ ਉਹਨਾਂ ਨੂੰ ਪਛਾਣਨਾ ਪੈਣਾ ਉਹਦੇ ਤਜਰਬੇ ਦੇ ਨਾਲ ਸਾਰਾ ਕੁਝ ਫੌਜੀ ਸਮਝਦੇ ਐ ਮੈਦਾਨ-ਏ-ਜੰਗ ਦੇ ਵਿੱਚ ਪਰ 4 ਸਾਲ ਦਾ ਫੌਜੀ ਸਰਵਿਸ ਬਿਲਕੁਲ ਨੌਜਵਾਨਾਂ ਨੂੰ ਇਹ ਦੂਸਰੀ ਫੌਜ ਦੇ ਅੱਗੇ ਭੇਟ ਕਰ ਰਿਹਾ ਹੈ ਮੌਜੂਦਾ ਸਰਕਾਰ ਤੇ ਮੋਤੀ ਸਾਹਿਬ ਨੇ 2014 ਦੇ ਵਿੱਚ ਕਿਹਾ ਸੀ 1 ਪੇ 1 ਪੈਨਸ਼ਨ ਹੋਊਗੀ ਅਜੇ ਤੱਕ ਉਹ ਲਾਗੂ ਨਹੀਂ ਹੋਈ ਜੇ ਫੌਜੀਆਂ ਦੇ ਲਈ ਜਿਹੜਾ ਵਾਅਦਾ ਕੀਤਾ ਸੀ 2014 ਦੇ ਵਿੱਚ ਉਹ ਪੂਰਾ ਨਹੀਂ ਕੀਤਾ ਤੇ ਫਿਰ ਹੁਣ ਜਿਹੜੇ ਵਾਅਦੇ ਕਰੀ ਜਾਂਦੇ ਐ ਕਿ ਹਮ ਇਹ ਕਰੇਗੇ ਹਮ ਉਹ ਕਰੇਗੇ ਇਹ ਤਾਂ ਸਾਰਾ ਬਿਲਕੁਲ ਦੇਸ਼ ਨੂੰ ਛਟਾਈ ਜਾਂਦੇ ਆ ਫੌਜ ਦਾ ਮਰਾਲੀ ਇਹਨਾਂ ਨੇ ਦੇਖ ਕੇ ਰੱਖਤਾ 50% ਜਿੰਨੇ ਵੀ ਫੌਜ ਦੇ ਵਿੱਚ ਸਸਤਰ ਤੇ ਅਸਲਾ ਹੈ ਉਹ ਪੁਰਾਣਾ ਹੋ ਚੁੱਕਿਆ ਨਮਾ ਹੈ ਨਹੀਂ ਇਹਨਾਂ ਦੇ ਕੋਲ ਸਟੇਲਥ ਹਵਾਈ ਜਹਾਜ਼ ਹੈ ਨਹੀਂਗੇ ਜਿਹੜੇ ਕੀ ਰੇਡਾਰ ਨੂੰ ਦਾ ਲਾਖੇ ਅੱਗੇ ਨੰਗ ਜਾਣ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਕੈਂਟੀਨ ਸਰਵਿਸ ਹੈ ਉਹਦੇ ਵਿੱਚ ਵੀ ਅਫਸਰਾਂ ਦੇ ਲਈ ਹੋਰ ਔਸੁਲਤਾ ਹੈਗੀਆਂ ਗੈਰ ਅਫਸਰਾਂ ਦੇ ਲਈ ਹੋਰ ਹੈਗੀਆਂ ਜਿਹੜੀਆਂ ਬਰਾਬਰ ਹੋਣੀਆਂ ਚਾਹੀਦੀਆਂ ਸਾਰਾ ਕੋਸ਼ ਉਲਟ ਪੁਲਟ ਕਰਤਾ ਹੈ ਨੇਵੀ ਦੇ ਵਿੱਚ ਹੁਕਮ ਆਇਆ ਹੈ ਤੇ ਹੁਣ ਕੁਰਤਾ ਪਜਾਮਾ ਪਾ ਕੇ ਤੁਸੀਂ ਮੈਸਜ ਦੇ ਵਿੱਚ ਆ ਸਕਦੇ ਹੋ ਇਹਦਾ ਮਤਲਬ ਹੈ ਕਿ ਅਫਸਰ ਮੰਝੇ ਤੋਂ ਬਾਹਰ ਨਿਕਲੂਗਾ ਚਪਨਾ ਪਾਊਗਾ ਤੇ ਸਿੱਧਾ ਮੈਸਜ ਦੇ ਵਿੱਚ ਚਲੇ ਜਾਊਗਾ ਫਿਰ ਡਿਸਪਲਿਨ ਕਾਇਦਾ ਰਹਿਣਾ ਫਿਰ ਤਾਂ ਅਗਲੀ ਸਰਕਾਰ ਆਊਗੀ ਉਹ ਕੋਗੀ ਹੁਣ ਥੋਤੇ ਵੀ ਪਾਲਿਆ ਕਰੋ ਸੋ ਮੇਰਾ ਮਤਲਬ ਹੈ ਇਸ ਤਰ੍ਹਾਂ ਦਾ ਫੌਜ ਦੇ ਨਾਲ ਕਰਨਾ ਇਹਨਾਂ ਦੇ ਰੀਤ ਰਿਵਾਜ ਬਦਲੀ ਜਾਣੇ ਹੋਰ ਜਿਹੜੇ ਰੈਂਕ ਨੇ ਜਿਹੜੇ ਮੋਢਿਆਂ ਦੇ ਉੱਤੇ ਲੱਗਦੇ ਐ ਨੇਵੀ ਦੇ ਵਿੱਚ ਹੁਕਮ ਆਇਆ ਹੈ ਕਿ ਇਹ ਰੈਂਕ ਉਹੋ ਜੇ ਹੋਣਗੇ ਜਿਵੇਂ ਸ਼ਿਵਾਜੀ ਮਹਾਰਾਜ ਦੀ ਜਲ ਸੈਨਾ ਨੇਵੀ ਦੇ ਸੀਗੇ ਜੇ ਸ਼ਿਵਾਜੀ ਦੀ ਫੌਜ ਦੇ ਸਾਰੇ ਰੈਂਕ ਮੋਢਿਆਂ ਦੇ ਉੱਤੇ ਲੱਗਣੇ ਆ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਤਾਂ ਬਹੁਤ ਵੱਡੀ ਫੌਜ ਸੀਗੀ ਫਿਰ ਫੌਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਤਖਮੇ ਸੀਗੇ ਜਿਹੜੇ ਰੈਂਕ ਦੱਸਦੇ ਸੀਗੇ ਉਹ ਕਿਉਂ ਨਹੀਂ ਲਗਾਏ ਗਏ ਮਹਾਰਾਜਾ ਰਣਜੀਤ ਸਿੰਘ ਨੇ ਤਾਂ afghanistan ਫਤਿਹ ਕੀਤਾ ਸੀ ਜਿਹੜਾ ਰੂਸ ਨਹੀਂ ਕਰ ਸਕਿਆ ਅੰਗਰੇਜ਼ ਨਹੀਂ ਕਰ ਸਕਿਆ ਅਮਰੀਕਾ ਨਹੀਂ ਕਰ ਸਕਿਆ ਉਤੇ ਬਦਲੇ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦਾ ਸੂਬਾ ਪੂਰਾ ਖੋ ਕੇ ਆਪਣੇ ਰਾਜ ਨਾਲ ਲਾ ਲਿਆ ਸੀ ਉਸ ਤੋਂ ਪਹਿਲਾਂ ਇਹ ਅਫਗਾਨਿਸਤਾਨ ਦਾ ਇੱਕ ਸੂਬਾ ਹੋਇਆ ਕਰਦਾ ਸੀ ਲਦਾਖ ਉਸ ਨੇ ਮਹਾਰਾਜਾ ਰਣਜੀਤ ਸਿੰਘ ਨੇ 1834 ਦੇ ਵਿੱਚ ਫਤਿਹ ਕੀਤਾ ਉਹ ਵੀ ਇਸ ਹਕੂਮਤ ਨੇ 40000 ਸਕਰ ਕਿਲੋਮੀਟਰ ਚੀਨ ਨੂੰ ਲਟਾਤੇ 1962 ਦੇ ਵਿੱਚ ਤੇ 2020 ਤੇ 2022 ਦੇ ਵਿੱਚ 8 1000 ਕਿਲੋਮੀਟਰ ਫੇਰ ਤੀਨ ਨੂੰ ਲਟਾਤੇ ਹੈ ਮੇਰਾ ਮਤਲਬ ਹੈ ਇਸ ਹਕੂਮਤ ਦਾ ਜੇ ਫੌਜ ਦਾ ਰਿਕਾਰਡ ਦੇਖੋ ਬਿਲਕੁਲ ਇੰਨਾ ਨੂੰ ਕੋਈ ਗਿਆਨ ਨਹੀਂ ਹੈ ਕਿ ਫੌਜ ਨੂੰ ਕਿਵੇਂ ਦੇਖਣਾ ਚਾਹੀਦਾ ਹੈ ਕਿਵੇਂ ਕਰਨਾ ਚਾਹੀਦਾ ਸੋ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਮੈਨੂੰ ਦੱਸੀ ਐ ਮੈਂ ਇਹਨਾਂ ਦੇ ਵਜ਼ੀਰ ਸ੍ਰੀ ਰਾਜਨਾਥ ਸਿੰਘ ਨੂੰ ਦੱਸੂਗਾ ਤੇ ਇਹਨਾਂ ਦੇ ਬੰਦੇ ਅਜੇ ਵੀ ਫੌਜੀ ਕਿੰਨੇ ਸਾਲਾਂ ਦੇ ਜੰਥਰ ਮੰਤਰ ਦੇ ਉੱਤੇ ਬੈਠੇ ਐ ਕਿ ਸਾਡੀਆਂ ਜਿਹੜੀਆਂ ਮੰਗਾਂ ਹੈ ਜੀਆਂ ਉਹ ਪੂਰੀਆਂ ਕਰੋ ਜੇ ਫੌਜ ਨਹੀਂ ਤੁਸੀਂ ਠਟਾ ਕੇ ਰੱਖਣਾ ਫਿਰ ਦੇਸ਼ ਦੀ ਰੱਖਿਆ ਕਿਵੇਂ ਕਰ ਸਕਦੇ ਹੋ ਤੁਸੀਂ ਇਹ ਵੀ ਗੱਲਾਂ ਬਾਤਾਂ ਤੇ ਛਡਾਉਣਾ ਨਹੀਂ ਹੋਣੀਆਂ ਮੋਦੀ ਸਾਹਿਬ ਇਹ ਤਾਂ ਇੱਥੇ ਵਟ ਤੇ ਰੱਖਣੀਆਂ ਪੈਣੀਆਂ ਤੈਨੂੰ ਜਿਹੜੀਆਂ ਚੀਜ਼ਾਂ ਇਹਨਾਂ ਦੀਆਂ ਜਾਇਜ਼ ਹੈਗੀਆਂ ਗੱਲ ਕਰੀਏ ਪੰਜਾਬ ਦੀ ਰਾਜਨੀਤੀ ਦੀ ਆਕਾਲੀ ਦਲ ਦੇ ਵਿੱਚ ਫੇਰ ਟੀਨ ਸਾਹਿਬ ਰਚੂ ਕੇ ਹੈ ਕੀ ਕਹਣਾ ਚਾਹੂੰਗਾ ਹਾਂ ਇਹ ਪੁਰਾਣੇ ਸਾਡੇ ਆਕਾਲੀ ਹੈਗੇ ਆ ਜਿਹੜੇ ਦਿੰਸੋ 28 ਰੂਪ ਚੋਰੀ ਕਰਵਾਤੇ ਆ ਉਹਦੀ ਗੱਲ ਨਹੀਂ ਕਰਦੇ ਜਿਹੜੀਆਂ ਬੀੜਾ ਮਹਾਰਾਸ਼ਟਰ ਦੇ ਸ਼ਰੂਪ ਆ ਸਰਸੇ ਵਾਲੇ ਸਾਥ ਤੇ ਉਹਦੇ ਬੰਦਿਆਂ ਨੇ ਬੇਅਦਬੀ ਕੀਤੀ ਹੈ ਉਹਦੇ ਬਾਰੇ ਕੁਝ ਨਹੀਂ ਬੋਲਦੇ ਜਿਹੜੇ ਸਿੱਖ ਲੀਡਰ ਬਾਹਰ ਦੇ ਮੁਲਕਾਂ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਕੈਨੇਡਾ ਬ੍ਰਿਟਾਨੀਆ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਵਿੱਚ ਦੀਪ ਸਿੰਘ ਸਿੱਧੂ ਤੇ ਮੂਸੇਵਾਲ ਪੰਜਾਬ ਦੇ ਵਿੱਚ ਖੁਫੀਆ ਏਜੰਸੀਆਂ ਤੋਂ ਮਰਵਾਤ ਰਿਹਾ ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ ਆ ਫੌਜੀਆਂ ਦੀ ਗੱਲ ਕੋਈ ਨਹੀਂ ਕਰਦਾ ਹੈਗਾ ਨਾ ਇਹ ਕਿਸਾਨਾਂ ਦੇ ਨਾਲ ਹੈਗੇ ਆ ਇਹ ਭਾਜਪੀ ਦੇ ਨਾਲ ਹੈ ਜਿਹੜੀ ਭਾਜਪੀ ਦੇ ਖਿਲਾਫ ਕਿਸਾਨ ਬੈਠੇ ਆ ਔਰ ਆਪਣੀਆਂ ਸ਼ਹਾਦਤਾਂ ਦੇ ਰਹੇ ਆ ਇਕੱਠੇ ਹੋਗੇ ਨਾ ਹੋਗੇ ਇਹ ਕੋਈ ਫਰਕ ਨਹੀਂ ਪੈਂਦਾ ਤੇ ਸੁਖਬੀਰ ਸਿੰਘ ਨੂੰ ਚੰਗੀ ਤਰ੍ਹਾਂ ਢੀਂਸਾ ਸਾਹਿਬ ਦੀ ਇੱਜ਼ਤ ਕਰਨੀ ਚਾਹੀਦੀ ਸੀ ਉਹਨਾਂ ਨੂੰ ਕਹਿਣਾ ਸੀਗਾ ਕਿ ਜੀ ਤੁਸੀਂ ਸਾਡੇ ਬਜ਼ੁਰਗ ਹੋ ਮੇਰੇ ਪਾਪਾ ਜੀ ਦੇ ਨਾਲ ਰਹੇ ਹੋ ਤੁਸੀਂ ਹੁਣ ਪ੍ਰਧਾਨਗੀ ਸਮਝੋ ਤੇ ਮੈਂ ਤੁਹਾਡੇ ਥੱਲੇ ਲੱਗ ਕੇ ਤੁਹਾਥੋਂ ਕੰਮ ਸਿੱਖੂਗਾ ਫੇਰ ਮੈਂ ਪ੍ਰਧਾਨਗੀ ਦੇ ਯੋਗ ਹੋਊਂਗਾ ਆਪਣੀ ਕੀ ਰਾਜਨੀਤੀ ਦੇ ਵਿੱਚ ਜਿਵੇਂ ਹੁਣ ਲੋਕ ਸਭਾ ਆ ਰਹੀ ਹੈ ਚੋਣਾਂ ਉਹਦੇ ਵਿੱਚ ਆਪਣੀ ਕੀ ਰਾਜਨੀਤੀ ਚੱਲੂਗੀ ਕਿਉਂਕਿ ਜਦੋਂ ਅਕਾਲੀ ਦਲ ਬੀਜੇਪੀ ਦਾ ਸਾਥ ਚੱਲ ਪਿਆ ਪਹਿਲਾਂ ਸਿੰਗਲ ਸੀਗੇ ਕੋਈ ਫਰਕ ਨਹੀਂ ਪੈਣਾ ਕਿਉਂ ਕਰਕੇ ਇਹਨਾਂ ਨੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਜਿਹੜੀਆਂ ਪੰਜਾਬ ਦੀਆਂ ਹੈਗੀਆਂ ਸਿੱਖਾ ਨਹੀਂ ਹੈ ਇਹਨਾਂ ਦੇ ਵਿੱਚ ਤਾਂ ਕੰਮ ਕੀਤਾ ਹੀ ਨਹੀਂ ਇਹ ਤਾਂ ਬੀਜੇਪੀ ਤੇ ਆਰਐਸਐਸ ਨਾਲ ਰਲ ਕੇ ਚੱਲਦੇ ਆ ਰਹੇ ਆ ਔਰ ਜੋ ਗੱਫੇ ਉਤੋਂ ਮਿਲਦੇ ਉਹ ਛਕ ਲੈਂਦੇ ਆ ਤੇ ਜੇ ਇਹ ਨਾ ਬੀਜਪੀ ਦੇ ਨਾਲ ਚੱਲਣ ਫਿਰ ਬੀਜਪੀ ਆਦਰਸ ਦਰਾ ਦਿੰਦੀ ਹੈ ਤੁਹਾਡੇ ਤੇ ਈਡੀ ਲਾ ਦਾਂਗੇ ਐਨਐਸਏ ਲਾ ਦਾਂਗੇ ਜਾਂ ਐਨਪੀ ਲਾ ਦਾਂਗੇ ਸੀਬੀਆਈ ਲਾ ਦਾਂਗੇ ਇਹਨਾਂ ਨੇ ਜਾਇਦਾਤਾ ਲੋੜ ਤੋਂ ਜ਼ਿਆਦਾ ਬਣਾਈਆਂ ਹੋਈਆਂ ਤੇ ਬੀਜਪੀ ਦੀ ਸਰਕਾਰ ਅੱਖ ਰੱਖ ਰਹੀ ਹੈ ਇਹ ਥੋੜਾ ਜਿਹਾ ਵੀ ਇੱਧਰ ਉੱਧਰ ਹੁੰਦੇ ਆ ਤਾਂ ਉਹ ਤੇ ਇਹਨਾਂ ਨੂੰ ਦੱਸ ਦਿੰਦੇ ਆ ਕਿ ਭਾਈ ਤਿਆਰ ਹੋ ਰ ਉਸ ਮੇਰੇ ਰੇਡ ਆ ਰਹੀ ਹੈ ਹੁਣ ਇਹ ਕਿਵੇਂ ਨਮੈਂਦਗੀ ਕਰ ਸਕਦੇ ਆ ਪੰਜਾਬ ਦੀ ਕੌਮ ਦੀ ਜਿਹੜੇ ਆਪ ਹੀ ਜ਼ਮੀਰ ਦੀ ਤੌਰ ਦੇ ਉੱਤੇ ਖੋਖਲੇ ਹੋਏ ਬੈਠੇ ਆ ਆਪਾਂ ਨੂੰ ਕੋਈ ਫਰਕ ਪਊਗਾ ਜੀ ਇਸ ਦੇ ਨਾਲ ਪੋਟਾ ਚ ਨਹੀਂ ਸਾਨੂੰ ਕੋਈ ਫਰਕ ਨਹੀਂ ਪਊਗਾ ਕਿਉਂ ਕਰਕੇ ਸਾਡੀ ਲਾਈਨ ਕਲੀਅਰ ਹੈ ਅਸੀਂ ਸਾਰਿਆਂ ਦੇ ਨਾਲ ਜਿਹੜੇ ਵੀ ਸੰਘਰਸ਼ ਕਰ ਰਹੇ ਆ ਬੇਸ਼ੱਕ 8-8 ਸਾਲ ਤੋਂ ਪਰਤੀ ਕੀਤੇ ਹੋਏ ਸਪਾਈ ਅਜੇ ਤੱਕ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਿਹੜੇ ਲੇਬਰ ਦੇ ਬੰਦੇ ਆ ਉਹਨਾਂ ਨੂੰ ਪੂਰੀ ਤਰ੍ਹਾਂ ਦਿਹਾੜੀ ਨਹੀਂ ਦਿੰਦੇ ਉਹ ਵੀ ਸਟ੍ਰਾਈਕ ਤੇ ਆ ਸਾਰੇ ਜਿੰਨੇ ਵੀ ਜ਼ਿੰਮੇਦਾਰ ਐ ਖੇਤ ਮਜ਼ਦੂਰ ਐ ਉਹ ਸਾਰੇ ਇਹਨਾਂ ਤੋਂ ਦੁਖੀ ਹੋਏ ਬੈਠੇ ਆ ਤੇ ਸਾਡਾ ਰਸਤਾ ਬਿਲਕੁਲ ਸਿਗਨਲ ਕਲੀਅਰ ਹੈ ਤੇ ਸਾਡੀ ਪਾਰਟੀ ਜਿੱਤ ਹਾਸਲ ਕਰੂਗੀ ਤੇ ਸਾਰਿਆਂ ਨੂੰ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਸ਼੍ਰੋਮਣੀ ਕਾਲੀਦਾ ਨੰਬਰ ਸਰ ਜਿਹੜਾ ਅਮਨ ਰੱਖਦਾ ਹੈ ਔਰ ਵਪਾਰ ਨੂੰ ਵਧਾ ਸਕਦਾ ਹੈ ਖੇਤੀ ਬਾੜੀ ਨੂੰ ਵਧਾ ਸਕਦਾ ਹੈ ਫੌਜ ਦੇ ਵਿੱਚ ਭਰਤੀ ਵਧਾ ਸਕਦਾ ਹੈ 13% ਫੌਜ ਦੇ ਜੋ ਫੌਜੀ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕਰ ਸਕਦੇ ਆ ਉਨਾ ਪੂਰੀਆ ਤੇਰਾ ਪਰਸੈਂਟ ਨੂੰ ਅਸੀਂ ਲਵਾਂਗੇ ਸਾਰੀਆਂ ਥਰੁਟੀਆਂ ਪੂਰੀਆਂ ਕਰਨੀਆਂ